ਉਹ ਵੀ ਘਰੋਂ ਹੀ ਦਿੰਦਾ ਸੀ ਜੇ ਦਿੰਦਾ ਸੀ ਤੈਨੂੰ।
ਆ ਚੱਲ ਤੂੰ ਥੋੜੇ ਘਣੇ ਦਾ ਹੱਲ ਕਰਕੇ ਦੇ ਦੇ, ਕੁਛ ਮੈਂ ਹੱਲ ਕਰ ਦੂੰ, ਕੁਛ ਤੂੰ ਕਰ ਦੇ।
ਫਿਰ ਤੂੰ ਵੀ
ਹੋਰ ਫਿਰ ਕੀ ਕਰੇ, ਦੇਣੇ ਤਾਂ ਪੈਣਗੇ ਹੀ।
ਭੂਆ ਮੁਸ਼ਕਲ ਆ ਮੇਰੇ ਕੋਲ ਤਾਂ ਬਹੁਤ ਮੁਸ਼ਕਲ ਆ ਭੂਆ, ਮੇਰੇ ਤੋਂ ਸ਼ਾਇਦ ਹੀ ਹੱਲ ਹੋਵੇ ਵਾਲੀ।
ਤੂੰ ਹੁਣ ਤੂੰ ਪੈਰ ਤੇ ਨਾ ਜਵਾਬ ਦੇ, ਥੋੜਾ ਮੋਟਾ ਤਾਂ ਹੱਲ ਕਰ ਦੇ ਭਾਈ।
ਹੁਣ ਭੂਆ ਮੌਕੇ ਤੇ ਦੱਸ ਦੀ, ਮੌਕੇ ਤੇ ਹੁਣ ਕਿੱਥੋਂ ਮੈਂ ਦੱਸ ਹੱਲ ਕਰਾਂ? ਮੈਂ ਤਾਂ ਸਾਰੇ ਪੈਸੇ ਤਾਂ ਵੰਡੀ ਬੈਠਾ।
ਗੱਲ ਸੁਣ ਲੈ ਮੇਰੀ ਭੂਆ, ਇਹ ਤਾਂ ਹੁਣੀ ਮੈਨੂੰ ਜਵਾਬ ਦਿੰਦਾ, ਅੱਗੇ ਪਹਿਲਾਂ ਦੱਸਣਾ ਸੀ। ਆ ਕੱਲ ਨੂੰ ਇਹ ਮੇਰੀਆਂ ਨਾਨਕ ਸੱਕਾ ਕਿੱਥੋਂ ਭਰ ਦੂਗਾ? ਫੇਰ ਕਹਿਣਾ ਸੀ ਤਿੰਨ ਮਹੀਨੇ ਪਹਿਲਾਂ ਦੱਸਦੀ ਮੈਨੂੰ ਜੇ ਨਾਨਕ ਸੱਕ ਲੈਣੀ
ਲੈ।
ਉਹ ਤਾਂ ਨਾਨਕ ਛੱਕਾ ਦਾ ਭਰਨਗੇ ਕਿਸੇ ਲੋਟ ਤਾਂ।
ਸੀ। ਮੇਰੀ ਗੱਲ ਸੁਣ ਭੂਆ, ਚੱਲ ਖੜੀ ਹੋ।
ਇਹਨੇ ਕਿਹੜੇ ਲੋਟ?
ਉਹ ਜਾਣਾ ਕਿਤੇ, ਬਹਿ ਜਾ, ਦੱਸ ਲੈ।
ਆਹੋ।
ਭੂਆ ਦੱਸ ਇਹਨੂੰ, ਇਹ ਕੰਮ ਨਹੀਂ ਤੂੰ ਤਾਂ ਸਾਨੂੰ ਬਹਿ ਜਾ, ਬੈਠੇ ਉੱਥੇ।
ਨਾਲੇ ਮੇਰੀ ਇੱਕ ਗੱਲ ਸੁਣ ਲੈ, ਹਿੱਸਾ ਤਾਂ
ਵੇ ਮੈਂ ਕੀ ਕਰਾਂ?
ਉਹ ਬਹਿ ਜਾ।
ਮੇਰਾ, ਮੈਂ ਨਹੀਂ ਬਹਿੰਦੀ ਬੁੰਦੀ ਹੈਗੀ, ਉਹ ਨਹੀਂ ਬਿਠਾ ਲਈ ਸੁੱਖ ਨੂੰ, ਠੀਕ ਆ?
ਰਾਜ ਬਹਿ ਜਾ, ਚਾਹ ਪਾਣੀ ਪੀ ਕੇ ਚੱਲਾਂਗੇ।
ਮੈਂ ਨਹੀਂ ਬਹਿਣਾ ਭੂਆ, ਮੇਰੀ ਗੱਲ ਸੁਣ ਲੈ। ਨਾਲੇ ਗੱਲ ਸੁਣ ਮੇਰੀ, ਜੇ ਤੂੰ ਹੁਣ ਮੈਨੂੰ ਪੈਸਿਆਂ ਨੂੰ ਜਵਾਬ ਦੇਤਾ ਨਾ, ਤਾਂ ਜ਼ਮੀਨ ਲਈ ਤਿਆਰ ਰਹੀਂ, ਕੋਈ ਨਾ ਕਚਹਿਰੀਆਂ 'ਚ ਹੀ ਮਿਲੂੰਗੀ ਤੈਨੂੰ।
ਨਾ ਦੱਸ ਉਹ ਭੂਆ ਕੰਮ ਹੀ ਕੋਈ ਮੇਰਾ ਤੈਨੂੰ ਦੱਸ।